ਸਤਿ ਸ੍ਰੀ ਅਕਾਲ ਬਾਈ, ਹੋਰ ਕੀ ਹਾਲ ਆ ਜੀ? ਅੱਜ ਅਸੀਂ ਬਠਿੰਡੇ ਪਹੁੰਚੇ ਹਾਂ ਏਜਮ ਹਸਪਤਾਲ ਦੇ ਵਿੱਚ। ਇੱਕ ਪੇਸ਼ੈਂਟ ਸੀਗਾ, ਉਹਦੇ ਵਾਸਤੇ ਨਾਲ ਆਏ ਸੀਗੇ ਤੇ ਹਸਪਤਾਲ ਵੀ ਤੁਹਾਨੂੰ ਦਿਖਾਉਣੇ ਆ, ਵਿੱਚੋਂ ਵੀ ਦਿਖਾਵਾਂਗੇ ਤੇ ਬਾਹਰੋਂ ਵੀ ਦਿਖਾਵਾਂਗੇ। ਬਹੁਤ ਦੂਰੋਂ ਦੂਰੋਂ ਲੋਕ ਇੱਥੇ ਆਏ ਹੋਏ ਆ ਇਲਾਜ ਕਰਾਉਣ ਵਾਸਤੇ। ਇਲਾਜ ਵੀ ਵਧੀਆ ਹੁੰਦਾ। ਤੇ ਅੱਜ ਬਾਹਰ ਬੈਠੇ ਸੀਗੇ, ਹਨੇਰੀ ਜਿਹੀ ਚੱਲ ਪਈ ਸੀਗੀ ਤੇ ਬੱਦਲ ਬਣਿਆ ਪਿਆ ਬਠਿੰਡੇ ਤੇ, ਤੇ ਪਾਰਕ 'ਚ ਬੈਠੇ ਸੀਗੇ ਤੇ ਮੈਂ ਕਿਹਾ ਚੱਲ ਵੀਡੀਓ ਬਣਾ ਲਈਏ ਛੋਟੀ ਜਿਹੀ। ਵੀਡੀਓ ਬਣਾਈ ਆ ਤੇ ਲੋਕ ਬਾਹਰਲੀ ਹਵਾ ਦਾ ਵੀ ਆਨੰਦ ਲੈਣ ਲੱਗ ਗਏ, ਆਉਣ ਲੱਗ ਗਏ ਬਾਹਰ ਨੂੰ। ਅੰਦਰੋਂ ਅੰਦਰ ਗੁੰਮ ਸੁੰਮ ਜਿਹਾ ਤੇ ਏਸੀ ਦੀ ਹਵਾ ਤੇ ਬਾਹਰਲੀ ਹਵਾ ਦਾ ਬਹੁਤ ਜ਼ਿਆਦਾ ਫਰਕ ਆ। ਇਸ ਕਰਕੇ ਲੋਕ ਇੱਧਰਲੇ ਪਾਸੇ ਦੇਖੋ, ਬਾਹਰ ਨੂੰ ਆਉਣ ਲੱਗ ਗਏ ਆ ਪਾਰਕ ਵਾਲੇ ਸਾਈਡ ਤੇ। ਬੱਦਲ ਵੀ ਤੁਹਾਨੂੰ ਦਿਖਾਉਣਾ, ਤੇਜ਼ ਬਹੁਤ ਚੱਲ ਪਏ ਬਠਿੰਡੇ ਤੇ ਪੂਰਾ। ਹਜੇ ਤੱਕ ਨਾ ਹੀ ਬਠਿੰਡੇ ਤੇ ਬਰਸਾਤ ਹੋਈ ਹੈ, ਫੁੱਲ ਬਰਸਾਤ ਹੋਈ ਨਹੀਂ ਹਜੇ, ਮਾੜੀਆਂ ਮੋਟੀਆਂ ਕਣੀਆਂ ਜਿਹੀਆਂ ਹੁੰਦੀਆਂ।